ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਗੌੜੀ ਬੈਰਾਗਣ ਤਿਪਦੇ ਉਲਟਤ ਪਵਨ ਚੱਕਰ ਖਟ ਭੇਦੇ।
ਹਾਂ, ਚੱਕਰ ਨਹੀਂ ਬੋਲਣਾ, ਚੱਕਰ ਖਾਟ ਪੋਲਾ ਬੋਲਣਾ ਹੈ। ਚੱਕਰ ਖਾਟ ਭੇਦੇ।
ਉਲਟਤ ਪਵਨ ਚੱਕਰ ਖਟ ਭੇਦੇ, ਸੁਰਤ ਸੁਨ ਅਨੁਰਾਗੀ। ਆਵੈ ਨ ਜਾਇ ਮਰੈ ਨ ਜੀਵੈ, ਤਾਸ ਖੋਜ ਬੈਰਾਗੀ।
ਦਸਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਸਮ ਗ੍ਰੰਥ 'ਚ ਹੇਠਾਂ ਅੱਖਰ ਬਹੁਤ ਆਏ ਹੋਏ ਰਾਰੇ, ਜਿਵੇਂ ਨਿਰਨਾਮੇ, ਨਿਰਕਾਮੇ, ਨਿਰਘਾਤੇ। ਉਹਨੂੰ ਨਿਰਘਾਤੇ, ਨਿਰਨਾਮੇ, ਨਿਰਧਾਮੇ ਇੰਜ ਨਹੀਂ ਬੋਲਣਾ, ਰਾਰੇ ਨੂੰ ਸਿਹਾਰੀ ਲਾ ਕੇ।
ਮੇਰੇ ਮਨ ਮਨ ਹੀ ਉਲਟ ਸਮਾਨਾ, ਗੁਰ ਪ੍ਰਸਾਦ ਅਕਲ ਭਈ ਅਵਰੈ, ਨਾਤਰ ਥਾ ਬੇਗਾਨਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਾ ਤਰ ਥਾ ਬੇਗਾਨਾ, ਵੱਖਰਾ ਪਾਠ ਕਰਨਾ ਹੈ। ਨਾ ਤਰ ਥਾ ਬੇਗਾਨਾ।
ਗੁਰ ਪ੍ਰਸਾਦ ਅਕਲ ਭਈ ਅਵਰੈ, ਨਾ ਤਰ ਥਾ ਬੇਗਾਨਾ। ਰਹਾਵ। ਨਿਵਰੈ ਦੂਰ ਦੂਰ ਫੁਨ ਨਿਵਰੈ, ਜਿਨ ਜੈਸਾ ਕਰ ਮਾਨਿਆ। ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ।
ਅਲੌਤੀ ਕਾ ਜੈਸੇ ਭਇਆ ਬਰੇਡਾ, ਇਹਨੂੰ ਬਰਿੰਡਾ ਨਹੀਂ ਕਹਿ ਦੇਣਾ। ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ।
ਤੇਰੀ ਨਿਰਗੁਣ ਕਥਾ ਕਾਇ ਸੋ ਕਹੀਐ, ਐਸਾ ਕੋਇ ਵਿਵੇਕੀ। ਕਹ ਕਬੀਰ ਜਿਨ ਦੀਆ ਪਲੀਤਾ।
ਹਾਂ, ਪਲੀਤਾ ਹੀ ਉਚਾਰਨ ਕਰਨਾ ਹੈ, ਤੱਤਾ ਨਹੀਂ ਪਹਿਲਾਂ ਲਾ ਦੇਣਾ।
ਤਿਨ ਤੈਸੀ ਝਲ ਦੇਖੀ।
ਗੌੜੀ। ਤਹ ਪਾਵਸ ਸਿੰਧ ਧੂਪ ਨਹੀਂ ਛਹੀਆ, ਤਹ ਉਤਪਤ ਪਰਲਉ ਨਾਹੀ। ਜੀਵਨ ਮਿਰਤ ਨ ਦੁਖ ਸੁਖ ਵਿਆਪੈ, ਸੁਨ ਸਮਾਧ ਦੋ ਤਹ ਨਾਹੀ। ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੈ ਜਾਇ ਨ ਮੁਕਾਤੀ। ਹਲਕੀ ਲੱਗੈ ਨ ਭਾਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤੁਲ ਨਹੀਂ ਚੜੈ ਜਾਇ ਨ ਮੁਕਾਤੀ, ਇੱਥੇ ਵਿਸਰਾਮ ਹੈ। ਹਲਕੀ ਲੱਗੈ ਨ ਭਾਰੀ।
ਰਹਾਉ। ਅਰਧ ਉਰਧ ਦੋ ਤਹਿ ਨਾਹੀ, ਅਰਧ ਉਰਧ ਦੋ ਇੱਥੇ ਠਮਕ, ਤਹਿ ਨਾਹੀ। ਰਾਤ ਦਿਨਸ ਤਹਿ ਨਾਹੀ, ਜਲ ਨਹੀਂ ਪਵਨ ਪਾਵਕ ਫੁਨ ਨਾਹੀ। ਸਤਿਗੁਰ ਤਾਹਾ ਸਮਾਹੀ। ਅਗਮ ਅਗੋਚਰ ਰਹੈ ਨਿਰੰਤਰ, ਗੁਰ ਕਿਰਪਾ ਤੇ ਲਹੀਐ। ਕਹੋ ਕਬੀਰ ਬਲ ਜਾਉ ਗੁਰ ਆਪਣੇ, ਸਤ ਸੰਗਤ ਮਿਲ ਰਹੀਐ।
ਗੌੜੀ। ਪਾਪ ਪੁੰਨ ਦੁਇ ਬੈਲ ਬਿਸਾਹੇ, ਪਵਨ ਪੂੰਜੀ ਪਰਗਾਸਿਓ।
ਪਵਨ ਪੂਜੀ ਪਰਗਾਸਿਓ।
ਪਾਪ ਪੁੰਨ ਦੁਇ ਬੈਲ ਬਿਸਾਹੇ, ਪਵਨ ਪੂਜੀ ਪਰਗਾਸਿਓ। ਤ੍ਰਿਸ਼ਨਾ ਗੂਣ ਭਰੀ ਘਾਟ ਭੀਤਰ, ਇਨ ਬਿਧ ਟਾਂਡ ਬਿਸਾਹਿਓ। ਐਸਾ ਨਾਇਕ RAM ਹਮਾਰਾ, ਸਗਲ ਸੰਸਾਰ ਕੀਓ ਬਨਜਾਰਾ। ਰਹਾਉ। ਕਾਮ ਕ੍ਰੋਧ ਦੁਇ ਭਏ ਜਗਾਤੀ, ਮਾਨ ਤਰੰਗ ਬਟਵਾਰਾ। ਪੰਚ ਤਤ ਮਿਲ ਦਾਨ ਨਿਬੇਰਹਿ, ਟਾਂਡਾ ਉਤਰਿਓ ਪਾਰਾ। ਕਹਿਤ ਕਬੀਰ ਸੁਨਹੁ ਰੇ ਸੰਤਹੁ, ਅਬ ਐਸੀ ਬਨ ਆਈ। ਘਾਟੀ ਚੜਤ ਬੈਲ ਇਕ ਥਾਕਾ।
ਇਹ ਚੜਤ ਡੱਡਾ ਨਹੀਂ ਬੋਲਣਾ, ਢੱਡਾ ਉਚਾਰਨ ਕਰਨਾ। ਘਾਟੀ ਚੜਤ ਬੈਲ ਇੱਕ ਥਾਕਾ।
ਘਾਟੀ ਚੜਤ ਬੈਲ ਇਕ ਥਾਕਾ, ਚਲੋ ਗੋਣ ਛਿਟਕਾਈ।
ਗੌੜੀ ਪੰਚਪਦਾ। ਪੇਵ ਕੜੈ ਦਿਨ ਚਾਰ ਹੈ, ਸਾਹੁਰੜੈ ਜਾਣਾ। ਅੰਧਾ ਲੋਕ ਨਾ ਜਾਣਈ।
ਪੇਵ ਤੋਂ ਨਹੀਂ ਤੋੜਨਾ, ਪੇਵ ਕੜੈ ਨਹੀਂ, ਪੇਵ ਕੜੈ, ਪੇਵ ਕੜੈ ਪਾਠ ਇਕੱਠਾ ਹੀ ਹੈ। ਪੇਵ ਕੜੈ ਦਿਨ ਚਾਰ ਹੈ, ਸਾਹੁਰੜੈ, ਸਾਹੁਰ ੜੈ, ਯਾਨੀ ਡੈਸ਼ ਇੱਥੋਂ ਦੇਣੀ ਹੈ। ਜਿਵੇਂ ਇੱਕ ਲੜੀ, ਅੱਗ ਲੜਾ, ਸਰਵਰੜੈ, ਗਹਿੜੜਾ, ਗਹਿੜੜਾ, ਯਾਨੀ ਪਿਛਲੇ ੜਾ ਪਦ ਤੋਂ ਡੈਸ਼ ਦੇਣੀ ਹੈ।
ਪੇਵ ਕੜੈ ਦਿਨ ਚਾਰ ਹੈ, ਸਾਹੁਰੜੈ ਜਾਣਾ। ਅੰਧਾ ਲੋਕ ਨਾ ਜਾਣਈ।
ਅੰਧਾ ਲੋਕ ਨ ਜਾਣਈ।
ਮੂਰਖ ਏਆਣਾ। ਕਹੋ ਡੱਡੀਆ ਬਾਧੈ ਧਨ ਖੜੀ, ਪਾਹੂ ਘਰ ਆਏ।
ਕਹੋ ਡਡੀਆ ਵੱਧ ਧਨ ਖੜੀ, ਹਾਂਜੀ, ਚਲੋ।
ਪਾਹੂ ਘਰ ਆਏ ਮੁਕਲਾਊ ਆਏ। ਰਹਾਉ। ਉਹ ਜੇ ਦਿਸੈ ਖੂਹੜੀ, ਕੌਣ ਲਾਜ ਬਹਾਰੀ। ਲਾਜ ਘੜੀ ਸਿਉ ਟੂਟ ਪੜੀ।
ਹਾਂ, ਲਾਜ ਘੜੀ ਸਿਓ ਟੂਟ ਪੜੀ। ਟੂਟ ਨਹੀਂ ਕਹਿਣਾ, ਆਮ ਕਈ ਟੂਟ ਬੋਲ ਜਾਂਦੇ ਆ। ਟੂਟ ਤੱਤੇ ਨਾਲ ਬੋਲਣਾ, ਟੂਟ ਪੜੀ।
ਉਠ ਚੱਲੀ ਪਨਹਾਰੀ, ਸਾਹਿਬ ਹੋਇ ਦਇਆਲ ਕਿਰਪਾ ਕਰੇ।
ਹਾਂ, ਪਨਿਹਾਰੀ, ਨੰਨੇ ਦੀ ਨਾ ਸਿਹਾਰੀ ਵੀ ਥੋੜੀ ਜਿਹੀ ਉਚਾਰਨ ਕਰਨੀ ਆ, ਪਨਿਹਾਰੀ। ਚਲੋ ਜੀ ਅੱਗੇ।
ਲਾਜ ਘੜੀ ਸਿਉ ਟੂਟ ਪੜੀ, ਉਠ ਚੱਲੀ ਪਨਿਹਾਰੀ। ਸਾਹਿਬ ਹੋਏ ਦਇਆਲ ਕਿਰਪਾ ਕਰੇ।
ਕਿਰਪਾ ਕਰੇ, ਇੱਥੇ ਵਿਸਰਾਮ ਲਾਉਣਾ। ਸਾਹਿਬ ਹੋਏ ਦਇਆਲ ਕਿਰਪਾ ਕਰੇ।
ਆਪਣਾ ਕਾਰਜ ਸਵਾਰੇ, ਤਾ ਸੁਹਾਗਣ ਜਾਣੀਐ। ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਧੀ ਸਭ ਫਿਰੈ, ਦੇਖੋ ਵਿਚਾਰੀ। ਏਸ ਨੋ ਕਿਆ ਆਖੀਐ, ਕਿਆ ਕਰੇ ਵਿਚਾਰੀ।
ਕਿਆ ਕਰੇ
ਵਿਚਾਰੀ।
ਵਿਚਾਰੀ ਨਹੀਂ, ਵਾਵਾ ਵਿਚਾਰੀ, ਵਾਵਾ ਬੋਲੋ।
ਏਸ ਨੂੰ ਕਿਆ ਆਖੀਐ, ਕਿਆ ਕਰੇ ਵਿਚਾਰੀ।
ਹਾਂ,
ਭਈ ਨਿਰਾਸੀ ਉੱਠ ਚੱਲੀ, ਚਿਤ ਬੰਦ ਨ ਧੀਰਾ।
ਚਿੱਤ ਬੰਦ ਨਾ ਧੀਰਾ, ਚਿੱਤ ਬੰਦ ਨਾ ਧੀਰਾ।
ਹਰ ਕੀ ਚਰਣੀ ਲਾਗ ਰਹੋ, ਭਜ ਸਰਨ ਕਬੀਰਾ।
ਗੌੜੀ। ਜੋਗੀ ਕਹਿ ਜੋਗ ਭਲ ਮੀਠਾ, ਅਵਰ ਨਾ ਦੂਜਾ ਭਾਈ। ਰੁੰਡਿਤ ਮੁੰਡਿਤ ਏਕੈ ਸਬਦੀ, ਏ ਕਹਿ ਸਿੱਧ ਪਾਈ।
ਇਸ ਨੂੰ ਏ ਨਹੀਂ ਕਹਿਣਾ, ਈੜੀ ਲਾ ਏ, ਈੜੀ ਲਾ ਈੜੀ ਸਿਹਾਰੀ ਏ, ਇਸ ਤਰ੍ਹਾਂ ਬੋਲਣਾ ਹੈ ਏ।
ਰੁੰਡਿਤ ਮੁੰਡਿਤ ਏਕੈ ਸਬਦੀ, ਏ ਕਹਿ ਸਿੱਧ ਪਾਈ। ਹਰ ਬਿਨ ਭਰਮ ਭੁਲਾਨੇ ਅੰਧਾ, ਜਾ ਪਹਿ ਜਾਉ ਆਪ ਛੁਟਕਾਵਨ, ਤੇ ਵਾਧੇ ਬਹੁ ਫੰਦਾ।
ਤੇ ਵਾਧੇ ਬਹੁ ਫੰਦਾ।
ਰਹਾਉ। ਜਹ ਤੇ ਉਪਜੀ ਤਹੀ ਸਮਾਨੀ, ਇਹ ਬਿਦ ਬਿਸਰੀ ਤਬ ਹੀ। ਪੰਡਿਤ ਗੁਣੀ ਸੂਰ ਹਮ ਦਾਤੇ, ਇਹ ਕਹਿ ਬੜ ਹਮ ਹੀ। ਜਿਸ
ਹਾਂ, ਪੰਡਿਤ ਗੁਣੀ ਸੂਰ, ਪੰਡਿਤ ਗੁਣੀ ਸੂਰ ਹਮ ਦਾਤੇ, ਇਹ ਕਹ ਵੱਡ ਹਮ ਹੀ।
ਜਿਸਹਿ
ਹਮ ਹੀ ਇਕੱਠਾ ਨਹੀਂ ਕਹਿਣਾ ਪਾਠ, ਹਮ ਹੀ ਇਸ ਤਰ੍ਹਾਂ।
ਜਿਸਹਿ ਬੁਝਾਏ ਸੋਈ ਬੂਝੈ, ਬਿਨ ਬੂਝੇ ਕਿਉ ਰਹੀਐ।
ਜਿਸ ਹੈ ਬੁਝਾਏ ਸੋਈ ਬੁਝੈ, ਬਿਨ ਬੁਝੇ ਕਿਉ ਰਹੀਐ।
ਸਤਿਗੁਰ ਮਿਲੈ ਅੰਧੇਰਾ ਚੂਕੈ, ਇਨ ਵਿਦ ਮਾਣਕ ਲਹੀਐ। ਤਜ ਵਾਵੇ ਦਾਹਨੇ ਵਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਹੋ ਕਬੀਰ ਗੂੰਗਾ ਗੁੜ ਖਾਇਆ, ਪੂਛੇ ਤੇ ਕਿਆ ਕਹੀਐ।
ਪੂਛੇ ਤੇ ਕਿਆ ਕਹੀਐ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਪੂਰਬੀ। ਕਬੀਰ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਕਛ ਆਹਾ ਤਹ ਕਿਛ ਨਾਹੀ, ਪੰਚ ਤਤ ਤਹ ਨਾਹੀ। ਇੜਾ ਪਿੰਗੁਲਾ ਸੁਖਮਨ ਬੰਦੇ, ਏ ਅਵਗਣ ਕਤ ਜਾਹੀ।
ਇਹ ਜਿਹੜਾ ਅਵਗਨ ਪਾਠ ਹੈ, ਇਹ ਸੰਪਰਦਾ 'ਚ ਵੱਖਰਾ ਕਰਾਇਆ ਜਾਂਦਾ ਹੈ। ਆਵ ਗਾਨ, ਬਾਕੀ ਜਿੰਨੇ ਪਾਠ ਹੈ ਨਾ ਅਵਗਨ ਸਾਰੇ ਇਕੱਠੇ ਹੈਗੇ, ਇਹ ਪਾਠ ਵੱਖਰਾ ਕਰਨਾ ਹੈ। ਇਹ ਆਵ ਗਾਨ ਕਤ ਜਾਹੀ।
ਏ ਆਵਗਨ ਕਤ ਜਾਹੀ। ਤਾਗਾ ਟੂਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾ ਸਮਾਈ। ਏਹ ਸੰਸਾ ਮੋਹ ਕੋ ਅਨਦਿਨ ਵਿਆਪੈ, ਮੋਹ ਕੋ ਕੋ ਨਾ ਕਹੈ ਸਮਝਾਈ। ਰਹਾਉ।
ਮੋਹ ਕਉ, ਇੱਥੇ ਯਮਕ ਲਾ ਦੇਣੀ ਹੈ। ਮੋਹ ਕਉ ਕੋ ਨਾ ਕਹੈ ਸਮਝਾਈ।
ਜਹ ਬਰ ਭੰਡ ਪਿੰਡ ਤਹ ਨਾਹੀ, ਰਚਨਹਾਰ ਤਹ ਨਾਹੀ। ਜੋੜਨਹਾਰੋ ਸਦਾ ਅਤੀਤਾ, ਇਹ ਕਹੀਐ ਕਿਸ ਮਾਹੀ। ਜੋੜੀ ਜੁੜੈ ਨ ਤੋੜੀ ਟੂਟੈ, ਜਬ ਲਗ ਹੋਏ ਬਿਨਾਸੀ। ਕਾ ਕੋ ਠਾਕੁਰ ਕਾ ਕੋ ਸੇਵਕ, ਕੋ ਕਾਹੂ ਕੈ ਜਾਸੀ।
ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਨਾ ਤਾਂ ਕਹਿਣਾ ਕਾਕੋ, ਨਾ ਕਹਿਣਾ ਕਾ ਕੋ, ਯਾਨੀ ਲਮਕਾ ਕੇ ਸੰਬੰਧਕ ਜਾ ਪਾਠ ਉਚਾਰਨ ਕਰਨਾ ਹੈ। ਕਾ ਕੋ ਠਾਕੁਰ ਕਾ ਕੋ ਸੇਵਕ, ਇੱਥੇ ਵਿਸਰਾਮ ਹੈ। ਕੋ ਕਾਹੂ ਕਹਿ ਜਾਸੀ, ਕੋ ਤੇ ਯਮਕ ਲਾ ਦੋ।
ਕਹੋ ਕਬੀਰ ਲਿਵ ਲਾਗ ਰਹੀ ਹੈ, ਜਹਾ ਬਸੈ ਦਿਨ ਰਾਤੀ।
ਬਸੇ ਲਾਉਣ ਦੇ ਨਾਲ।
ਕਹੋ ਕਬੀਰ ਲਿਵ ਲਾਗ ਰਹੀ ਹੈ, ਜਹਾ ਬਸੇ ਦਿਨ ਰਾਤੀ। ਵਾ ਕਾ ਮਰਮ ਉਹੀ ਪਰ ਜਾਣੈ, ਉਹ ਤੋ ਸਦਾ ਅਵਿਨਾਸੀ।
ਗੌੜੀ ਸੁਰਤ ਸਿਮਰਿਤ ਦੁਇ ਕੰਨੀ ਮੁੰਦਰਾ।
ਦੋਏ ਪਦ ਤੇ ਠਮਕ ਲਾ ਦੇਣੀ ਹੈ। ਸੁਰਤ ਸਿਮਰਿਤ ਦੋਏ ਕੰਨੀ ਮੁੰਦਾ।
ਪਰ ਮਿਤ ਬਾਹਰ ਖਿੰਥਾ।
ਇਹ ਵੀ ਪਾਰ ਮਿਤ ਵੱਖਰਾ ਪਾਠ ਕਰਨਾ ਹੈ। ਪਾਰ ਮਿਤ ਬਾਹਰ ਖਿੰਥਾ।
ਸੁਨ ਗੁਫਾ ਮਹਿ ਆਸਣ ਬੈਸਣਾ, ਕਲਪ ਵਿਵਰਜਿਤ ਪੰਥਾ।
ਇਸ ਨੂੰ ਬਿਵਰਜਿਤ ਨਹੀਂ ਕਹਿਣਾ, ਬੱਬੇ ਤੋਂ ਚੱਕ ਕੇ ਬੋਲਣਾ ਹੈ, ਡੈਸ਼ ਜੀ ਦੇ ਕੇ। ਕਲਪ ਵਿਵਰਜਿਤ ਪੰਥਾ।
ਮੇਰੇ ਰਾਜਨ ਮੈਂ ਬੈਰਾਗੀ ਜੋਗੀ, ਮਰਤ ਨ ਸੋਗ ਬਿਯੋਗੀ। ਰਹਾਉ। ਖੰਡ ਬ੍ਰਹਮੰਡ ਮਹਿ ਸਿੰਘੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਤਾੜੀ ਲਾਗੀ ਤ੍ਰਿਪਲ ਪਲਟੀਐ, ਛੂਟੈ ਹੋਇ ਪਸਾਰੀ। ਮਨ ਪਵਨ ਦੁਇ ਤੂੰਬਾ ਕਰੀ ਹੈ, ਜੁਗ ਜੁਗ ਸਾਰਦ ਸਾਜੀ। ਥਿਰ ਭਈ ਤੰਤੀ ਟੂਟਸ ਨਾਹੀ, ਅਨਹਦ ਕਿੰਗੁਰੀ ਬਾਜੀ। ਸੁਨ ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੁਨ ਮਨ ਮਗਨ ਭਏ ਹੈ ਪੂਰੇ, ਇੱਥੇ ਵਿਸਰਾਮ ਹੈ। ਮਾਇਆ ਡੋਲ ਨਾ ਲਾਗੀ, ਇਹ ਵੱਖਰਾ ਹੀ ਪਾਠ ਕਰਨਾ ਹੈ, ਡੋਲਨ ਪਾਠ ਨਹੀਂ ਕਰਨਾ। ਮਾਇਆ ਡੋਲ ਨਾ ਲਾਗੀ।
ਕਹ ਕਬੀਰ ਤਾ ਕਾ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।